ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬੜੀ ਹੀ ਜਾਣਕਾਰੀ ਭਰਪੂਰ ਹੈ। ਇੱਕ ਖੁਫੀਆ ਜਾਣਕਾਰੀ ਤੁਹਾਨੂੰ ਆਪਾਂ ਦੱਸਾਂਗੇ, ਗੱਲ ਕਰਾਂਗੇ ਆਪਰੇਸ਼ਨ ਬਲੈਕ ਥੰਡਰ ਦੇ ਬਾਰੇ। ਕੁਝ ਐਸੀਆਂ ਗੱਲਾਂ ਜਿਹੜੀਆਂ ਕਿ ਤੁਸੀਂ ਸ਼ਾਇਦ ਨਹੀਂ ਸੁਣੀਆਂ ਹੋਣੀਆਂ ਕਿ ਉੱਥੇ ਅਸਲ ਦੇ ਵਿੱਚ ਬੀਤਿਆ ਕੀ। ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਆਪਰੇਸ਼ਨ ਬਲੈਕ ਥੰਡਰ ਸ਼ੁਰੂ ਕਰਨ ਲਈ ਦੋ ਮੇਜਰ ਜਨਰਲਾਂ ਨਰੇਸ਼ ਕੁਮਾਰ ਤੇ ਮਨਕੋਟੀਆ ਇਹਦੀ ਅਗਵਾਈ ਦੇ ਵਿੱਚ ਐਨ ਐਸ ਜੀ ਕਮਾਂਡੋ ਤੀਹ ਅਪ੍ਰੈਲ ਉੱਨੀ ਸੌ ਛਿਆਸੀ ਦੀ ਦੁਪਹਿਰ ਨੂੰ ਰਾਜਾ ਸਾਂਸੀ ਹਵਾਈ ਅੱਡੇ ਤੇ ਉਤਰੇ। ਚਾਲੀ ਉਡਾਣਾਂ ਵਿੱਚ ਹਵਾਈ ਜਹਾਜ਼ਾਂ ਨੇ ਪੰਦਰਾਂ ਸੌ ਜਵਾਨ, ਅੱਸੀ ਅਫਸਰ ਤੇ ਇੱਕ ਸੌ ਅੱਸੀ ਜੋਸੀਓਜ ਯਾਨੀ ਕਿ ਜੂਨੀਅਰ ਕਮਿਸ਼ਨਡ ਅਫਸਰ ਇਹ ਲਿਆਂਦੇ ਨਾਲ। ਐਨ ਐਸ ਜੀ ਕਮਾਂਡੋਆਂ ਦੀ ਗਿਣਤੀ ਤਿੰਨ ਸੌ ਸੀ ਤੇ ਬਾਕੀ ਨੀਮ ਫੌਜੀ ਬਲਾਂ ਨਾਲ ਸੰਬੰਧਿਤ ਸਨ ਜਿਹੜੇ ਬਾਕੀ ਸੀ। ਤਾਂ ਇਹ ਐਨ ਐਸ ਜੀ ਨੀਮ ਫੌਜੀ ਬਲਾਂ ਤੇ ਪੰਜਾਬ ਪੁਲਿਸ ਦਾ ਸਾਂਝਾ ਆਪਰੇਸ਼ਨ ਹੋਣਾ ਸੀ। ਪੰਜਾਬ ਪੁਲਿਸ ਤੇ ਨੀਮ ਫੌਜੀ ਬਲਾਂ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਤਰਨਤਾਰਨ ਦੇ ਗੁਰਦੁਆਰਾ ਸਾਹਿਬ ਤੇ ਹਰਿਮੰਦਰ ਸਾਹਿਬ ਦੇ ਸਰਾਂ ਕੰਪਲੈਕਸ ਦੀਆਂ ਇਮਾਰਤਾਂ, ਜਿਨ੍ਹਾਂ ਵਿੱਚ ਗੁਰੂ ਰਾਮਦਾਸ ਸਰਾਂ, ਗੁਰੂ ਨਾਨਕ ਨਿਵਾਸ ਅਤੇ ਐਸ ਜੀ ਪੀ ਸੀ ਦੀਆਂ ਪ੍ਰਬੰਧਕੀ ਸ਼ਾਖਾਵਾਂ ਦਾ ਦਫ਼ਤਰ, ਤੇਜਾ ਸਿੰਘ ਸਮੁੰਦਰੀ ਹਾਲ ਤੇ ਆਉਣ ਵਾਲੇ ਸ਼ਰਧਾਲੂਆਂ ਲਈ ਰਿਹਾਇਸ਼ਗਾਹਾਂ ਸ਼ਾਮਲ ਸਨ। ਤਾਂ ਇਹਨਾਂ ਦੇ ਵਿੱਚ ਸੰਭਾਵੀ ਖਾੜਕੂਆਂ ਦੇ ਨਾਲ ਨਜਿੱਠਣ ਦਾ ਕੰਮ ਸੌਂਪਿਆ ਗਿਆ ਸੀ ਇਹਨਾਂ ਨੂੰ। ਐਨ ਐਸ ਜੀ ਕੋਲ ਵਧੇਰੇ ਔਖਾ ਕੰਮ ਸੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਖਾੜਕੂਆਂ ਨੂੰ ਬਾਹਰ ਕੱਢਣ ਦਾ, ਜਿਹਦੇ 'ਚ ਲੰਗਰ ਹਾਲ, ਮੰਜੀ ਸਾਹਿਬ, ਦੀਵਾਨ ਹਾਲ, ਰਾਮਗੜ੍ਹੀਆ ਬੁੰਗਾ, ਪਰਕਰਮਾ ਤੇ ਸ੍ਰੀ ਅਕਾਲ ਤਖਤ ਸਾਹਿਬ ਸਮੇਤ ਹੋਰ ਪਵਿੱਤਰ ਇਮਾਰਤਾਂ ਵੀ ਸ਼ਾਮਲ ਸਨ। ਸ੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਅਠਾਰਾਂ ਮੁਹੱਲਿਆਂ 'ਚ ਦੁਪਹਿਰ ਤਿੰਨ ਵਜੇ ਤੋਂ ਕਰਫਿਊ ਲਾ ਦਿੱਤਾ ਗਿਆ। ਸੁਰੱਖਿਆ ਬਲਾਂ ਨੇ ਪੂਰੇ ਖੇਤਰ ਨੂੰ ਕਈ ਪਰਤਾਂ 'ਚ ਘੇਰਾ ਪਾਇਆ ਜਿੱਥੋਂ ਤੱਕ ਹੋ ਸਕਦਾ ਸੀ। ਸ੍ਰੀ ਦਰਬਾਰ ਸਾਹਿਬ 'ਚ ਫੌਜਾਂ ਦਾ ਪ੍ਰਵੇਸ਼ ਜਿਹੜਾ ਇਹ ਟਾਲਣਾ ਚਾਹੁੰਦੇ ਸੀ ਅਤੇ ਇਸ ਲਈ ਬਾਰ-ਬਾਰ ਐਲਾਨ ਕਰਕੇ ਅੰਦਰਲੇ ਸਾਰੇ ਲੋਕਾਂ ਨੂੰ ਬਾਹਰ ਆਉਣ ਦੀਆਂ ਅਪੀਲਾਂ ਕੀਤੀਆਂ ਗਈਆਂ। ਆਪਰੇਸ਼ਨ ਦਾ ਪਹਿਲਾ ਪੜਾਅ ਦਿਨ ਦੀ ਰੌਸ਼ਨੀ 'ਚ ਸ਼ਾਮ ਪੰਜ ਵਜੇ ਸ਼ੁਰੂ ਹੋਇਆ, ਜਿਹਦੇ ਤਹਿਤ ਪੰਜਾਬ ਪੁਲਿਸ ਤੇ ਫੌਜੀ ਬਲਾਂ ਨੇ ਅਕਾਲ ਰੈਸਟ ਹਾਊਸ, ਸ੍ਰੀ ਗੁਰੂ ਰਾਮਦਾਸ ਸਰਾਂ, ਤੇਜਾ ਸਿੰਘ ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ। ਕੁਝ ਛੋਟੇ ਹਥਿਆਰ, ਰਿਵਾਲਵਰ, ਪਿਸਤੌਲ ਤੇ ਕੁਝ ਕਾਰਤੂਸਾਂ ਦੇ ਨਾਲ ਬਾਰਾਂ ਬੋਰ ਦੀ ਇੱਕ ਬੰਦੂਕ ਇਹ ਬਰਾਮਦ ਕੀਤੇ ਗਏ ਤੇ ਲਗਭਗ ਇੱਕ ਸੌ ਵੀਹ ਬੰਦਿਆਂ ਨੂੰ ਹਿਰਾਸਤ 'ਚ ਲਿਆ ਗਿਆ। ਉਹਨਾਂ ਵਿੱਚੋਂ ਜ਼ਿਆਦਾਤਰ ਨੂੰ ਛਾਣਬੀਣ ਤੋਂ ਬਾਅਦ ਛੱਡ ਦਿੱਤਾ ਗਿਆ। ਇੱਕ ਵੀ ਗੋਲੀ ਨਹੀਂ ਚੱਲੀ ਪਹਿਲਾਂ, ਤੇ ਕਾਰਵਾਈ ਦਾ ਇਹ ਹਿੱਸਾ ਸ਼ਾਮ ਸੱਤ ਵਜੇ ਤੱਕ ਸ਼ਾਂਤੀਪੂਰਵਕ ਪੂਰਾ ਹੋ ਗਿਆ।
ਅੱਧੇ ਘੰਟੇ ਬਾਅਦ ਪਰਿਕਰਮਾ ਦੇ ਆਲੇ ਦੁਆਲੇ ਜਨਤਕ ਸੰਬੋਧਨ ਪ੍ਰਣਾਲੀ ਤੇ ਤਾਜ਼ਾ ਐਲਾਨ ਕਰਕੇ ਸ਼ਰਧਾਲੂਆਂ ਤੇ ਹੋਰਾਂ ਨੂੰ ਬਾਹਰ ਆਉਣ ਦੀ ਅਪੀਲ ਕੀਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੇ ਅਪੀਲਾਂ ਤੇ ਪ੍ਰਤੀਕਿਰਿਆ ਦਿੰਦਿਆਂ ਸ਼ਰਧਾਲੂਆਂ ਨੂੰ ਸ਼੍ਰੀ ਦਰਬਾਰ ਸਾਹਿਬ 'ਚ ਹੀ ਰਹਿਣ ਲਈ ਕਿਹਾ। ਜਥੇਦਾਰ ਸਾਹਿਬ ਨੇ ਉਹਨਾਂ ਨੂੰ ਸੁਰੱਖਿਆ ਬਲਾਂ ਦਾ ਮੁਕਾਬਲਾ ਕਰਨ ਅਤੇ ਲੋੜ ਪੈਣ ਤੇ ਖਾਲਸੇ ਦੀ ਰਵਾਇਤ ਅਨੁਸਾਰ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ ਪ੍ਰੇਰਿਆ। ਪਰ ਫੇਰ ਵੀ ਤਕਰੀਬਨ ਸੌ ਵਿਅਕਤੀ, ਜਿਨ੍ਹਾਂ ਚੋਂ ਜ਼ਿਆਦਾਤਰ ਸ਼ਰਧਾਲੂ ਸਨ, ਘੰਟਾ ਘਰ ਦੀ ਡਿਊਟੀ ਵਾਲੇ ਪਾਸਿਓਂ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਚੋਂ ਬਾਹਰ ਨਿਕਲ ਆਏ। ਐਨ ਐਸ ਜੀ ਨੇ ਬ੍ਰਹਮ ਬੂਟਾ ਅਖਾੜਾ ਅਤੇ ਮੁਖੀ ਮਹੰਤ ਸੰਤ ਸਰੂਪ ਦੇ ਸਹਿਯੋਗ ਨਾਲ ਇਹਦੀ ਤਿੰਨ ਮੰਜ਼ਿਲਾ ਇਮਾਰਤ ਦੀ ਛੱਤ ਤੇ ਕੰਟਰੋਲ ਰੂਮ ਸਥਾਪਿਤ ਕੀਤਾ ਇਹਨਾਂ ਨੇ। ਉਦਾਸੀ ਸੰਪਰਦਾਇ ਦਾ ਇਹ ਅਖਾੜਾ ਕਹਿ ਲਈਏ ਵੀ ਰਾਮਗੜ੍ਹੀਏ ਬੂੰਗੇ ਨੇੜੇ ਪਰਿਕਰਮਾ ਨਾਲ ਲੱਗਦਾ ਤੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦਾ ਵਿਸ਼ਾਲ ਜਿਹੜਾ ਦ੍ਰਿਸ਼ ਹੈ ਉੱਥੋਂ ਇਹ ਸਾਰਾ ਦਿਖਦਾ। ਤਾਂ ਐਨ ਐਸ ਜੀ ਦੇ ਦੋ major general Julio Ribeiro, I G operation D S Mangat, D I G Jalandhar P C Dogra, C R P the D I G C Pal ਤੇ ਐਸ ਐਸ ਵਿਰਕ ਤੇ ਕੁਝ ਹੋਰ ਅਧਿਕਾਰੀ ਰਾਤ ਅੱਠ ਵਜੇ ਤੱਕ ਕੰਟਰੋਲ ਰੂਮ ਤੇ ਬੈਠੇ ਹੋਏ ਇਕੱਠੇ ਹੋਏ। ਤਾਂ ਐਨ ਐਸ ਜੀ ਨੇ ਇੱਕ ਰਸਮੀ ਅਰਜ਼ੀ ਦੀ ਮੰਗ ਕੀਤੀ ਤੇ ਰਿਬੈਰੋ ਨੇ ਜਿਹੜੀ ਸੂਬੇ ਦੀ ਸਰਕਾਰ ਸੀ ਇਹਦੀ ਤਰਫੋਂ ਇਸ ਤੇ ਦਸਤਖਤ ਕੀਤੇ, ਜਿਹਦੀ ਇੱਕ ਕਾਪੀ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਦਿੱਤੀ ਗਈ। ਰਿਬੈਰੋ ਦੇ ਪੱਤਰ ਦੀ ਇਬਾਰਤ ਇਹ ਸੀ, ਉਹ ਉਹਨੇ ਇੱਦਾਂ ਲਿਖਿਆ ਕਿ ਮੈਂ ਪੰਜਾਬ ਸਰਕਾਰ ਦੀ ਤਰਫੋਂ ਤੀਹ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੰਜਾਬ ਵਿੱਚ ਦਹਿਸ਼ਤੀ ਕਾਰਵਾਈਆਂ ਦਾ ਮੁਕਾਬਲਾ ਕਰਨ ਵਿੱਚ ਸਿਵਲ ਅਥਾਰਟੀ ਦੀ ਸਹਾਇਤਾ ਲਈ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਕਰਮਚਾਰੀਆਂ ਦੀਆਂ ਸੇਵਾਵਾਂ ਦੀ ਮੰਗ ਕਰਦਾ। ਤਾਂ ਕਾਲੇ ਕੱਪੜੇ ਪਹਿਨੀ ਅਤੇ ਕਾਲੇ ਪਟਕਿਆਂ ਨਾਲ ਢਕੇ ਸਿਰਾਂ ਤੇ ਚਿਹਰਿਆਂ ਵਾਲੇ ਐਨ ਐਸ ਜੀ ਕਮਾਂਡੋ ਖਤਰਨਾਕ ਲੱਗ ਰਹੇ ਸੀ। ਉਹਨਾਂ ਨੇ ਰਾਤ ਸਾਢੇ ਦਸ ਵਜੇ ਨੰਗੇ ਪੈਰੀਂ ਪਰਿਕਰਮਾ 'ਚ ਦਾਖਲ ਹੋਣਾ ਸੀ। ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ ਸੀ, ਘੁੱਪ ਹਨੇਰਾ ਸੀ। ਥਾਣਾ ਕੋਤਵਾਲੀ ਵਿਖੇ ਡਿਊਟੀ ਤੇ ਮੌਜੂਦ ਕਾਰਜਕਾਰੀ ਮੈਜਿਸਟ੍ਰੇਟ ਜੀ ਐਸ ਭੱਟੀ ਦੇ ਸੰਦੇਸ਼ ਕਾਰਨ ਆਪਰੇਸ਼ਨ ਰੋਕ ਦਿੱਤਾ ਗਿਆ। ਉਹਨਾਂ ਨੇ ਰਿਪੋਰਟ ਦਿੱਤੀ ਕਿ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਨਿਗਰਾਨ ਚੌਂਕੀਆਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਛੱਤ ਤੇ ਵੱਡੀ ਗਿਣਤੀ ਵਿੱਚ ਆਦਮੀਆਂ ਦੀ ਹਲਚਲ ਦੇਖੀ ਹੈ ਔਰ ਜਿਹਦਾ ਉੱਚਾ ਕਿੰਗਰਾ ਪੂਰੀ ਓਟ ਦਿੰਦਾ ਏ। ਔਰ ਸੀ I D ਦੇ ਐਸ ਪੀ ਹਰਜੀਤ ਸਿੰਘ ਨੇ ਪੁਸ਼ਟੀ ਕੀਤੀ ਕਿ ਗੁਰਦੇਵ ਸਿੰਘ ਕੌਂਕੇ ਤੇ ਉਹਦੇ ਸਾਥੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਕੇਂਦਰ 'ਚ ਪਾਵਨ ਅਸਥਾਨ ਤੇ ਚਲੇ ਗਏ ਸਨ ਔਰ ਉਹ ਹਥਿਆਰਬੰਦ ਵੀ ਸਨ ਔਰ ਫੌਜਾਂ ਤੇ ਗੋਲੀਬਾਰੀ ਕਰ ਸਕਦੇ ਸੀ। ਤਾਂ ਉਸ ਤੋਂ ਬਾਅਦ ਪੀ ਸੀ ਡੋਗਰੇ ਨੇ ਜਨਰਲਾਂ ਨੂੰ ਆਪਣੇ ਨੂੰ ਸਾਵਧਾਨ ਕਰਿਆ ਕਿ ਐਨ ਐਸ ਜੀ ਕਮਾਂਡੋ ਛੱਤ ਤੇ ਸ਼ਾਰਪ ਸ਼ੂਟਰਾਂ ਦੀ ਮਾਰ ਹੇਠ ਨੇ, ਪਰ ਹਰਿਮੰਦਰ ਸਾਹਿਬ ਵੱਲ ਮੋੜਵੀਂ ਗੋਲੀਬਾਰੀ ਨਾ ਕਰਨ। ਤਾਂ ਇਸ ਗੱਲ ਉੱਤੇ ਜਿਹੜੇ ਐਨ ਐਸ ਜੀ ਅਧਿਕਾਰੀ ਸੀ, ਕਮਾਂਡੋਆਂ ਦੇ ਅਫਸਰ, ਇਹ ਬੜੇ ਗੁੱਸੇ 'ਚ ਆਏ। ਇਹਨਾਂ ਨੇ ਗਰਮੀ ਖਾ ਕੇ ਐਨ ਐਸ ਜੀ ਜਨਰਲ ਨੇ ਇਹਨੇ ਕਿਹਾ, ਜਵਾਬ ਦਿੱਤਾ ਇਹਨਾਂ ਨੂੰ ਕਿ ਮੇਰੇ ਜਵਾਨ ਬੁੱਤ ਨਹੀਂ, ਜੇਕਰ ਗੋਲੀਬਾਰੀ ਹੋਈ ਤਾਂ ਉਹ ਜਵਾਬੀ ਗੋਲੀਬਾਰੀ ਕਰੂੰਗੇ। ਤਾਂ ਉਦੋਂ ਇੱਥੇ ਇਹ ਮਸਲਾ ਵੀ ਭਖ ਗਿਆ, ਜਿਹੜਾ ਰਮੇਸ਼ ਇੰਦਰ ਸੀਗਾ ਉਸ ਸਮੇਂ ਜ਼ਿਲ੍ਹਾ ਮੈਜਿਸਟ੍ਰੇਟ, ਉਹਨੂੰ ਕਹਿਣਾ ਪਿਆ ਕਿ ਮੈਂ ਜ਼ਿਲ੍ਹਾ ਮੈਜਿਸਟਰੇਟ ਵਜੋਂ ਸੂਬਾ ਸਰਕਾਰ ਦੀ ਮੰਗ ਵਾਪਸ ਲੈਂਦਾ, ਤੁਸੀਂ ਸਾਰੇ ਆਪਣਾ ਬੋਰੀ ਬਿਸਤਰਾ ਬੰਨੋ ਤੇ ਇੱਥੋਂ ਜਿੱਥੋਂ ਆਏ ਹੋ ਉੱਥੇ ਵਾਪਸ ਚਲੇ ਜਾਓ। ਮਾਹੌਲ ਉਦੋਂ ਕਹਿੰਦੇ ਬੇਚੈਨੀ ਵਾਲਾ ਹੋ ਗਿਆ ਸੀਗਾ, ਕਿਉਂਕਿ ਇਹਨਾਂ ਨੇ ਇੱਦਾਂ ਕਿਹਾ ਸੀ ਵੀ ਤੁਸੀਂ ਗੋਲੀਬਾਰੀ ਦੇਖ ਕੇ ਆਪਣਾ ਚਲਾਇਓ, ਕਿਉਂਕਿ ਭਾਵਨਾਵਾਂ ਜੁੜੀਆਂ ਹੋਈਆਂ। ਸੋ ਖੈਰ, ਰਬੇਰੋ ਜਿਹੜਾ ਸੀ ਉਹ ਉਹਨੇ ਬਰਨਾਲਾ ਤੇ ਦਿੱਲੀ ਨੂੰ ਫੋਨ ਕਰਕੇ ਜਿਹੜੇ ਇਹਨਾਂ ਦੇ ਸਟੈਂਡ ਸੀਗੇ ਉਹ ਦੱਸੇ ਅਫਸਰਾਂ ਦੇ ਮੌਕੇ ਦਿਆਂ 'ਤੇ। ਜੋ ਵੀ ਹੋਵੇ ਕਹਿੰਦਾ ਇਹ ਸਾਨੂੰ ਸਰਦਾਰ ਬਰਨਾਲੇ ਨੇ ਹਦਾਇਤ ਵੀ ਦਿੱਤੀ ਸੀਗੀ। ਹੁਣ ਜਨਰਲ ਲੀ 'ਤੇ ਆ ਗਏ ਕਮਾਂਡੋ ਸੀ ਜਿਹੜੇ, ਜੋ ਆਪਰੇਸ਼ਨ ਰਾਤ ਦੇ ਸਾਢੇ ਦਸ ਵਜੇ ਸ਼ੁਰੂ ਹੋਣਾ ਸੀ ਉਹਦੇ ਵਿੱਚ ਇੱਕ ਘੰਟੇ ਦੀ ਦੇਰੀ ਕਰ ਦਿੱਤੀ ਗਈ। ਕਮਾਂਡੋ ਲੰਗਰ ਹਾਲ ਤੇ ਮੰਜੀ ਸਾਹਿਬ 'ਚ ਇੱਕੋ ਸਮੇਂ ਦਾਖਲ ਹੋਏ। ਉਹਨਾਂ ਨੇ ਕਹਿ ਲਈਏ ਵੀ ਸਟਨ ਗ੍ਰਨੇਡ ਦਾਗੇ। ਇਹ ਜਿਹੜੇ ਗ੍ਰਨੇਡ ਹੁੰਦੇ ਘਾਤਕ ਨਹੀਂ ਹੁੰਦੇ ਕਹਿੰਦੇ ਉਹ, ਸਗੋਂ ਉੱਚੀ ਗੂੰਜਣ ਵਾਲੇ ਅਸਤਰ ਹੁੰਦੇ ਆ, ਜੋ ਕਿ ਵੱਡੀ ਸਮਰੱਥਾ ਵਾਲੇ ਹਥਿਆਰਾਂ ਵਾਂਗੂ ਧਮਾਕੇ ਵਰਗੀਆਂ ਆਵਾਜ਼ਾਂ, ਕਦੇ ਕਦਾਈ ਤੇਜ਼ ਰੌਸ਼ਨੀ ਤੇ ਚੰਗਿਆੜੇ ਕੱਢਦੇ। ਤਾਂ ਉਹਨਾਂ ਨੇ ਇਲਾਕੇ ਨੂੰ ਹਿਲਾ ਦਿੱਤਾ। ਆਵਾਜ਼ਾਂ ਡਰਾਉਣੀਆਂ ਸੀ। ਹਨੇਰੇ 'ਚ ਧਮਾਕਿਆਂ ਨਾਲ ਇੱਕ ਤਰ੍ਹਾਂ ਅੰਨ੍ਹੇ ਕਰ ਦੇਣ ਵਾਲੀ ਤੇਜ਼ ਰੌਸ਼ਨੀ ਕਿਸੇ ਵੀ ਬੰਦੇ ਨੂੰ ਕੁਝ ਸਮੇਂ ਲਈ ਭੁਝਲਾ ਸਕਦੀ ਸੀ। ਤੇ ਇਹੀ ਉਦੇਸ਼ ਸੀ, ਸਵੈ ਰੱਖਿਆ 'ਚ ਨਾਕਾਮ ਖਾੜਕੂਆਂ ਨੂੰ ਫੜਨਾ। ਕਮਾਂਡੋ ਦੋ ਇਮਾਰਤਾਂ 'ਚ ਲੰਘੇ, ਪਰ ਇਹਨਾਂ ਅੰਦਰ ਪੰਛੀ ਵੀ ਪਰ ਨਹੀਂ ਸੀ ਮਾਰ ਰਿਹਾ। ਜਗ੍ਹਾ ਖਾਲੀ ਕਰ ਦਿੱਤੀ ਗਈ ਸੀ। ਪਰਕਰਮਾ 'ਚ ਕਾਰਵਾਈ ਦਾ ਦੂਜਾ ਪੜਾਅ ਕਹਿੰਦਾ ਬੜਾ ਦੁਖਦਾਈ ਸੀ। ਕਮਾਂਡੋਆਂ ਨੇ ਦੋ ਪਾਸਿਆਂ ਤੋਂ ਪੈਰ ਧਰੇ। ਪਹਿਲਾ ਗਰੁੱਪ ਲੰਗਰ ਹਾਲ ਦੇ ਸਾਹਮਣੇ ਤੋਂ ਦਾਖਲ ਹੋਇਆ ਤੇ ਦੂਜਾ ਬਾਜ਼ਾਰ ਮਨਿਆਰਾਂ ਵਾਲੇ ਪਾਸਿਓਂ। ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਚਲਾ ਗਿਆ। ਜਿਉਂ ਹੀ ਪਹਿਲਾ ਜਥਾ ਪਰਕਰਮਾ ਦੇ ਨਾਲ ਅੱਗੇ ਵਧਿਆ, ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਨੇੜਿਓਂ ਲਗਭਗ ਸੋਲਾਂ ਸਤਾਰਾਂ ਸਾਲਾਂ ਦਾ ਮੁੰਡਾ ਗੁਰਦੇਵ ਸਿੰਘ ਬਾਹਰ ਨੂੰ ਭੱਜਿਆ। ਉਹ ਕਮਾਂਡੋ ਦੀਆਂ ਚੇਤਾਵਨੀਆਂ ਦਾ ਜਵਾਬ ਦੇਣ ਜਾਂ ਰੋਕਣ 'ਚ ਨਾਕਾਮ ਰਿਹਾ ਤੇ ਉਸ ਉੱਤੇ ਫਿਰ ਇਹਨਾਂ ਨੇ ਗੋਲੀਬਾਰੀ ਕੀਤੀ। ਚਾਰ ਹੋਰ ਜਿਨ੍ਹਾਂ ਨੂੰ ਗੋਲੀ ਲੱਗੀ ਸੀ ਉਹ ਖੁਸ਼ਕਿਸਮਤੀ ਨਾਲ ਮਰਨ ਤੋਂ ਬਚ ਗਏ ਸੀ। ਸੋਤਨ ਦਾਸ ਇੱਕ ਘੁਮੱਕੜ ਸੀ ਜੋ ਰਾਤ ਕੱਟਣ ਲਈ ਦੁੱਖ ਭੰਜਨੀ ਬੇਰੀ ਕੋਲ ਠਹਿਰਿਆ ਹੋਇਆ ਸੀ। ਔਰ ਪੈਂਤੀ ਸਾਲਾਂ ਦਾ ਬੰਗਲਾਦੇਸ਼ੀ ਮੁਸਲਮਾਨ ਮੁਨੀਰ ਅਲਕ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰਕੇ ਪਾਕਿਸਤਾਨ ਜਾਣ ਦੀ ਕੋਸ਼ਿਸ਼ ਕਰਨ ਤੇ ਉਚਿਤ ਮੌਕੇ ਲਈ ਕੰਪਲੈਕਸ 'ਚ ਆਪਣਾ ਟਾਈਮ ਲੰਘਾ ਰਿਹਾ ਸੀ। ਤਾਂ ਬੰਗਲਾਦੇਸ਼ੀ ਹੇੜਾਂ 'ਚ ਆਉਂਦੇ ਕਿਉਂ ਜੋ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਇਹਨਾਂ ਦੀ ਰਿਹਾਇਸ਼ ਮੁਫਤ ਹੁੰਦੀ ਹੈ ਕਿ ਉਹ ਸਾਰਿਆਂ ਵਾਸਤੇ ਮੁਫਤ ਆ। ਤਾਂ ਪਾਕਿਸਤਾਨਾਂ ਵੱਲੋਂ ਤਸਕਰਾਂ ਤੇ ਖਾੜਕੂਆਂ ਨੂੰ ਅੰਦਰ ਧੱਕਣ ਦੀਆਂ ਕੋਸ਼ਿਸ਼ਾਂ ਦੇ ਜਵਾਬ 'ਚ ਬੀ ਐਸ ਐਫ ਕਈ ਵਾਰ ਧਿਆਨ ਹਟਾਉਣ ਲਈ ਗੋਲੀਬਾਰੀ ਕਰਕੇ ਬੰਗਲਾਦੇਸ਼ੀਆਂ ਨੂੰ ਕੌਮਾਂਤਰੀ ਸਰਹੱਦ ਦੇ ਪਾਰ ਧੱਕ ਦਿੰਦੀ ਹੈ। ਤਾਂ ਬੰਗਲਾਦੇਸ਼ੀਆਂ ਵੱਲੋਂ ਸਰਹੱਦ ਪਾਰ ਕਰਨ ਦੀਆਂ ਕੋਸ਼ਿਸ਼ਾਂ ਨੂੰ ਪਾਕਿਸਤਾਨੀ ਅਕਸਰ ਨਾਕਾਮ ਕਰ ਦਿੰਦੇ ਤੇ ਉਹਨਾਂ ਨੂੰ ਇਸ ਕਾਰਨ ਫਿਰ ਅੰਮ੍ਰਿਤਸਰ ਦੀ ਜੇਲ੍ਹ 'ਚ ਜਾਣਾ ਪੈਂਦਾ। ਬੰਗਲਾਦੇਸ਼ ਵਾਪਸ ਭੇਜਣ ਦੀਆਂ ਪ੍ਰਕਿਰਿਆਵਾਂ ਜਿਹੜੀਆਂ ਇਹ ਦੁਖਦਾਈ ਹੱਦ ਤੱਕ ਹੌਲੀ ਸਨ।
ਤਾਂ ਜ਼ਖਮੀ ਹੋਏ ਦੋ ਹੋਰ ਬੰਦੇ ਨਿਸ਼ਾਨ ਸਿੰਘ ਤੇ ਹਰਜੀਤ ਸਿੰਘ ਡਿਊਟੀ ਤੇ ਤਾਇਨਾਤ ਐਸਜੀਪੀਸੀ ਦੇ ਸੇਵਾਦਾਰ ਸਨ। ਕਮਾਂਡੋ ਨੇ ਨਿਸ਼ਾਨ ਸਿੰਘ ਨੂੰ ਹੱਥ ਖੜੇ ਕਰਨ ਦੀ ਚੇਤਾਵਨੀ ਦਿੱਤੀ ਸੀ, ਪਰ ਉਹਨੇ ਆਪਣਾ ਸ਼੍ਰੋਮਣੀ ਕਮੇਟੀ ਸ਼ਨਾਖਤੀ ਕਾਰਡ ਕੱਢਣ ਲਈ ਆਪਣਾ ਹੱਥ ਪਾਸੇ ਦੀ ਜੇਬ 'ਚ ਪਾ ਲਿਆ, ਜਿਹਤੇ ਕਮਾਂਡੋਆਂ ਨੂੰ ਲੱਗਿਆ ਕਮਾਂਡੋਆਂ ਨੂੰ ਕਿ ਇਹ ਹਥਿਆਰ ਕੱਢਣ ਲੱਗਿਆ, ਤਾਂ ਇਸ ਕਰਕੇ ਉਹਦੇ ਉੱਤੇ ਗੋਲੀ ਦਾਗੀ। ਹਰਜੀਤ ਸਿੰਘ ਦਰਸ਼ਨ ਡਿਊਟੀ ਵਿਖੇ ਡਿਊਟੀ ਤੇ ਸੀ। ਉਹਨੇ ਬਾਹਰ ਨਿਕਲਣ ਲਈ ਛੋਟਾ ਦਰਵਾਜ਼ਾ ਖੋਲ੍ਹਿਆ ਤੇ ਗੋਲੀਆਂ ਦੀ ਬਾਛੜ ਨੂੰ ਸੱਦਾ ਦਿੱਤਾ, ਪਰ ਖੁਸ਼ਕਿਸਮਤ ਰਿਹਾ ਤੇ ਉਹ ਬਚ ਗਿਆ। ਤਾਂ ਉਸ ਤੋਂ ਬਾਅਦ ਕਹਿ ਲਈਏ ਵੀ ਪਰਿਕਰਮਾ ਦੁਆਲੇ ਕਮਰਿਆਂ ਦੇ ਦੋ ਦਰਵਾਜ਼ਿਆਂ ਨੂੰ ਨੁਕਸਾਨ ਤੋਂ ਇਲਾਵਾ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਕੋਈ ਮਾਲੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਇੱਕ ਸਟਨ ਗ੍ਰਨੇਡ ਚੋਂ ਨਿਕਲੇ ਚੰਗਿਆੜਿਆਂ ਨੇ ਤਜਿੰਦਰ ਸਿੰਘ ਨਾਂ ਦੇ ਵਿਅਕਤੀ ਦੀ ਦੁਕਾਨ ਇਹ ਤਬਾਹ ਕਰਤੀ, ਜੋ ਕੰਪਲੈਕਸ ਦੇ ਨਾਲ ਲੱਗਦੀ ਸੀ। ਉਸ ਨੂੰ ਮੁਆਵਜ਼ਾ ਦਿੱਤਾ ਗਿਆ ਬਾਅਦ 'ਚ। ਇਹਦੇ ਨਾਲ ਇਹ ਜ਼ਖਮੀਆਂ ਤੇ ਮ੍ਰਿਤਕਾਂ ਦੇ ਵਾਰਸਾਂ ਨੂੰ ਵੀ। ਤਾਂ ਐਨ ਐਸ ਜੀ ਕਮਾਂਡੋਆਂ ਨੇ ਪਰਿਕਰਮਾ ਤੇ ਬਰਾਂਡੇ ਦੇ ਨਾਲ ਵਾਲੇ ਕਮਰਿਆਂ ਦਾ ਆਪਰੇਸ਼ਨ ਰਾਤ ਨੂੰ ਡੇਢ ਵਜੇ ਤੱਕ ਪੂਰਾ ਕਰ ਲਿਆ ਔਰ ਉਹ ਸਥਾਨਕ ਪ੍ਰਸ਼ਾਸਨ ਨੂੰ ਚਾਰਜ ਸੌਂਪਣਾ ਚਾਹੁੰਦੇ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਕੰਮ ਖਤਮ ਹੋ ਗਿਆ, ਪਰ ਅੰਦਰ ਹਜੇ ਜਿਹੜੇ ਖਾੜਕੂ ਸਿੰਘ ਸੀ ਇਹ ਹਥਿਆਰਾਂ ਨਾਲ ਲੈਸ ਹਜੇ ਅੰਦਰ ਬੈਠੇ ਸੀ ਔਰ ਉਹਨਾਂ ਨਾਲ ਨਜਿੱਠਣਾ ਹਜੇ ਬਾਕੀ ਸੀ। ਔਰ ਉਸ ਤੋਂ ਬਾਅਦ ਇਹਨਾਂ ਨੇ ਕਹਿ ਲਈਏ ਵੀ ਕਹਿ ਤਾ ਵੀ ਸਾਡਾ ਕੰਮ ਫਤਿਹ ਹੈ, ਤੁਸੀਂ ਉਹਨਾਂ ਦੇ ਨਾਲ ਆਪੇ ਨਜਿੱਠੋ। ਕਮਾਂਡੋਆਂ ਨੇ ਕਹਿ ਦਿੱਤਾ ਇਹਨਾਂ ਨੂੰ, ਪੰਜਾਬ ਵਾਲਿਆਂ ਨੂੰ। ਉਦੋਂ ਮੌਕੇ 'ਤੇ ਸੀ ਬੰਦਾ ਜਿਹੜਾ ਉਹ ਰਮੇਸ਼ ਇੰਦਰ ਤਾ, ਤਾਂ ਉਹਨੂੰ ਗੋਲੀ ਚਲਾਉਣ ਜਾਂ ਪਾਵਨ ਅਸਥਾਨ 'ਚ ਦਾਖਲ ਹੋਣ ਦੇ ਹੁਕਮ ਨਹੀਂ ਸੀ। ਤਾਂ ਉਸ ਤੋਂ ਬਾਅਦ ਕਹਿੰਦਾ ਇਹ ਹੁਕਮ ਰਮੇਸ਼ ਇੰਦਰ ਕਹਿੰਦਾ ਕਿ ਸਾਡੇ ਉੱਤੇ ਵੀ ਬਰਾਬਰ ਲਾਗੂ ਹੁੰਦਾ ਸੀ। ਤਾਂ ਇਸ ਸਥਿਤੀ ਦੇ ਹੱਲ ਲਈ ਕਹਿੰਦਾ ਅਸੀਂ ਬੇਨਤੀਆਂ ਕਰਨ ਦਾ ਸਹਾਰਾ ਲਿਆ। ਘੰਟਾ ਘਰ ਡਿਊਟੀ ਦੇ ਬਾਹਰ ਖੜ੍ਹੇ ਲੋਕ ਸੰਪਰਕ ਵੈਨ ਨੇ ਪਬਲਿਕ ਐਡਰੈਸ ਸਿਸਟਮ ਤੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਲੋਕਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਦੇ ਨਾਲ ਖਿਲਵਾੜ ਨਾ ਕਰਨ ਤੇ ਬਾਹਰ ਆਉਣ ਦੀਆਂ ਜ਼ੋਰਦਾਰ ਅਪੀਲਾਂ ਇਹਨਾਂ ਨੇ ਕਰੀਆਂ। ਹਾਲਾਂਕਿ ਬਾਰ-ਬਾਰ ਕੀਤੇ ਐਲਾਨਾਂ ਦਾ ਕੋਈ ਅਸਰ ਨਹੀਂ ਹੋਇਆ। ਹੁਣ ਇਹਨਾਂ ਪੰਜਾਬ ਵਾਲਿਆਂ ਕੋਲ ਦੋ ਕੰਮ ਸੀ, ਜਾਂ ਤਾਂ ਗੋਲੀਬਾਰੀ ਨਾ ਕਰਨ ਦੇ ਹੁਕਮ ਰੱਦ ਕਰਦਿਆਂ ਐਨ ਐਸ ਜੀ ਨੂੰ ਪਾਵਨ ਸਥਾਨ ਵਿੱਚ ਜਾਣ ਦੀ ਇਜਾਜ਼ਤ ਦਿੰਦੇ, ਜਾਂ ਫਿਰ ਖਾੜਕੂਆਂ ਦਾ ਸਬਰ ਖਤਮ ਹੋਣ ਦੀ ਉਡੀਕ 'ਚ ਘੇਰਾਬੰਦੀ ਕਰੀ ਰੱਖਦੇ। ਇਹਨਾਂ ਵਿੱਚੋਂ ਕੋਈ ਵੀ ਮਤਲਬ ਕਿ ਕੰਮ ਸਿਰੇ ਨਹੀਂ ਸੀ ਚੜ੍ਹਦਾ ਦਿਖਦਾ ਇਹਨਾਂ ਨੂੰ। ਤਾਂ ਆਪਰੇਸ਼ਨ ਖਤਮ ਕਰਨ 'ਚ ਕਿਸੇ ਕਿਸਮ ਦੀ ਦੇਰੀ ਨਾਲ ਜਿਹੜੇ ਅੰਦਰ ਖਾੜਕੂ ਸਿੰਘ ਸੀ ਇਹਨਾਂ ਨੂੰ ਕਹਿ ਲਈਏ ਵੀ ਲੋਕਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਵੱਲ ਮਾਰਚ ਕਰਨ ਲਈ ਆਉਣ ਦਾ ਮੌਕਾ ਮਿਲਦਾ ਤੇ ਇਹਦੇ ਨਾਲ ਜਿਹੜੀ ਸਥਿਤੀ ਸੀਗੀ ਹੋਰ ਵੀ ਗੁੰਝਲਦਾਰ ਹੋ ਜਾਂਦੀ ਸੀ। ਤਾਂ ਇਸ ਪੜਾਅ ਉੱਤੇ ਰਮੇਸ਼ ਇੰਦਰ ਤੇ ਬਿਰਕ ਨੇ ਇਹ ਜੋਖਮ ਚੁੱਕਣ ਦਾ ਫੈਸਲਾ ਕਰਿਆ। ਉਹ ਕਹਿੰਦਾ ਕਿ ਅਸੀਂ ਦੋਹਾਂ ਨੇ ਨਿਹੱਥੇ ਤੇ ਬਿਨਾਂ ਕਿਸੇ ਨੂੰ ਨਾਲ ਲਿਆਂ ਪਰਿਕਰਮਾ 'ਚ ਕਦਮ ਰੱਖਿਆ। ਲੋਕ ਸੰਪਰਕ ਵਿਭਾਗ ਦੀ ਵੈਨ ਵਿੱਚੋਂ ਕੱਢੇ ਇੱਕ ਹੱਥ ਫੜਿਆ ਸਪੀਕਰ ਨੂੰ ਚੁੱਕ ਕੇ ਅਸੀਂ ਘੰਟਾ ਘਰ ਵੱਲ ਦੀ ਡਿਊਟੀ ਦੀਆਂ ਪੌੜੀਆਂ ਉਤਰ ਕੇ ਹੇਠਾਂ ਪਰਿਕਰਮਾ ਖੁੱਲ੍ਹੇ ਚਿੱਟੇ ਸੰਗਮਰਮਰ ਵਾਲੀ ਥਾਂ ਪਹੁੰਚ ਗਏ।
ਛੇ ਫੁੱਟ ਤੋਂ ਵੱਧ ਲੰਮੇ ਅਸੀਂ ਦੋਵੇਂ ਕਹਿੰਦਾ ਚਾਰੇ ਪਾਸੇ ਬਿਨਾਂ ਕਿਸੇ ਓਟ ਤੋਂ ਖੜ੍ਹੇ, ਖਾੜਕੂਆਂ ਦੀਆਂ ਬੰਦੂਕਾਂ ਦੀ ਸਿੱਧੀ ਮਾਰ ਵਿੱਚ ਸੀਗੇ ਅਸੀਂ। ਇੱਕੋ ਸ਼ਾਰਪ ਸ਼ੂਟਰ ਕਹਿੰਦਾ ਸਾਨੂੰ ਦੋਹਾਂ ਨੂੰ ਗੋਲੀ ਨਾਲ ਉਡਾ ਸਕਦਾ ਸੀ। ਰਮੇਸ਼ ਇੰਦਰ ਕਹਿੰਦਾ ਕਿ ਮੈਂ ਲਾਊਡ ਸਪੀਕਰ ਸਰੋਵਰ ਦੀ ਬਾਹੀ ਦੇ ਨਾਲ ਟਿਕਾਇਆ ਔਰ ਠੇਠ ਪੰਜਾਬੀ 'ਚ ਸਾਡੀ ਪਛਾਣ ਦੱਸੀ ਤੇ ਆਪਣਾ ਇਰਾਦਾ ਬਿਆਨ ਕੀਤਾ। ਮੈਂ ਸ਼੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਤੇ ਪਵਿੱਤਰਤਾ ਨੂੰ ਕਾਇਮ ਰੱਖਣ ਦੀ ਲੋੜ ਤੇ ਜ਼ੋਰ ਦਿੱਤਾ ਤੇ ਕਹਿੰਦਾ ਖਾੜਕੂਆਂ ਨੂੰ ਭਰੋਸਾ ਦਿਵਾਇਆ ਕਿ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਊਗਾ। ਸ਼ੁਰੂਆਤੀ ਗੱਲਾਂ ਮਗਰੋਂ ਆਖਰੀ ਗੱਲ ਇਹਨਾਂ ਨੇ ਇਹ ਕਹੀ ਕਿ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਦਰਬਾਰ ਸਾਹਿਬ ਤੋਂ ਬਾਹਰ ਆ ਜਾਣ। ਦੂਜੇ ਪਾਸਿਓਂ ਕੋਈ ਜਵਾਬ ਨਾ ਆਇਆ। ਟਿਕੀ ਰਾਤ 'ਚ ਬੜੇ ਕਹਿੰਦਾ ਭੈੜੇ ਖਿਆਲ ਡਰਾ ਰਹੇ ਸੀ ਸਾਨੂੰ, ਪਰ ਕੁਝ ਕੁ ਮਿੰਟਾਂ ਦੇ ਵਕਫੇ ਤੇ ਆਪਣੀ ਅਪੀਲ ਨੂੰ ਮੈਂ ਦੁਹਰਾਉਂਦਾ ਰਿਹਾ। ਸਵੇਰ ਦੇ ਚਾਰ ਵੱਜ ਗਏ ਕਹਿੰਦਾ ਅਚਾਨਕ ਪਾਵਨ ਅਸਥਾਨ ਦੀ ਛੱਤ ਤੇ ਕਹਿੰਦਾ ਸਾਨੂੰ ਕੁਝ ਹਲਚਲ ਦਿਖਾਈ ਦਿੱਤੀ। ਰਾਤ ਦੇ ਹਨੇਰੇ ਮਾ ਕੋਈ ਸਾਡਾ ਧਿਆਨ ਖਿੱਚਣ ਲਈ ਕੱਪੜਾ ਲਹਿਰਾ ਰਿਹਾ ਸੀ ਅਤੇ ਚੀਕ ਰਿਹਾ ਸੀ ਕਿ ਸਾਨੂੰ ਤੁਹਾਡੇ ਤੇ ਭੋਰਾ ਵਸਾਹ ਨਹੀਂ, ਗਿਆਨੀ ਪੂਰਨ ਸਿੰਘ ਨੂੰ ਬੁਲਾਓ। ਸ਼੍ਰੀ ਹਰਿਮੰਦਰ ਸਾਹਿਬ ਦੇ ਇੱਕ ਗ੍ਰੰਥੀ ਪੂਰਨ ਸਿੰਘ ਦਾ ਖਾੜਕੂ ਸਿੰਘ ਬੜਾ ਸਤਿਕਾਰ ਕਰਦੇ ਸਨ। ਉਹਦਾ ਘਰ ਕੌਲਸਰ ਬਾਜ਼ਾਰ ਦੇ ਨੇੜੇ ਸੀਗਾ, ਜੋ ਕਿ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਤੋਂ ਦੂਰ ਨਹੀਂ ਸੀ। ਪਰ ਜਦੋਂ ਉਸ ਨੂੰ ਬੁਲਾਉਣ ਲਈ ਪੁਲਿਸ ਅਧਿਕਾਰੀ ਭੇਜਿਆ ਗਿਆ ਤਾਂ ਉਹਨੇ ਕੋਈ ਜਵਾਬ ਨਹੀਂ ਦਿੱਤਾ। ਅਖੀਰ ਫਿਰ ਇਹ ਰਮੇਸ਼ ਇੰਦਰ ਤੇ ਬਿਰਕ ਉਹਦੇ ਘਰੇ ਗਏ ਤੇ ਉਹਨੂੰ ਆਪਣੇ ਨਾਲ ਪਰਕਰਮਾ 'ਚ ਲੈ ਕੇ ਆਏ। ਗਿਆਨੀ ਪੂਰਨ ਸਿੰਘ ਨੂੰ ਸਾਡੇ ਕੋਲ ਖੜ੍ਹਾ ਕੇ ਸਰੋਵਰ ਪਾਰੋਂ ਫਿਰ ਨਵੇਂ ਐਲਾਨ ਕੀਤੇ ਕਿ ਪਰ ਜਵਾਬ ਕੋਈ ਨਾ ਆਇਆ ਉੱਧਰੋਂ। ਇਸ ਲਈ ਗਿਆਨੀ ਪੂਰਨ ਸਿੰਘ ਨੂੰ ਸ਼੍ਰੀ ਹਰਿਮੰਦਰ ਸਾਹਿਬ ਅੰਦਰ ਇੱਕ ਦੂਤ ਵਜੋਂ ਭੇਜਣ ਲਈ ਮਨਾਇਆ ਗਿਆ। ਔਰ ਸਿਫਤ ਦੀ ਗੱਲ ਇਹ ਹੈ ਕਿ ਗਿਆਨੀ ਪੂਰਨ ਸਿੰਘ ਨੇ ਇਕੱਲਿਆਂ ਜਾਣ ਦੀ ਹਿੰਮਤ ਕੀਤੀ। ਉਹ ਆਤਮ ਸਮਰਪਣ ਲਈ ਖਾੜਕੂ ਸਿੰਘਾਂ ਨੂੰ ਮਨਾਉਣ 'ਚ ਨਾਕਾਮ ਰਿਹਾ, ਪਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਸਾਡੇ ਨਾਲ ਗੱਲਬਾਤ ਖਾਤਰ ਆਪਣੇ ਨੁਮਾਇੰਦੇ ਨਿਯੁਕਤ ਕਰਨ ਲਈ ਮਨਾਉਣ 'ਚ ਸਫਲ ਰਿਹਾ। ਪਰਕਰਮਾ 'ਚ ਬੈਠਿਆਂ ਰਮੇਸ਼ ਤੇ ਬਿਰਕ ਨੇ ਪੂਰਨ ਸਿੰਘ ਦੀ ਸਹਾਇਤਾ ਦੇ ਨਾਲ ਪੰਜਾਂ ਪ੍ਰਤੀਨਿਧਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਟਿਕੇ ਰਹਿਣ ਦੀ ਵਿਅਰਥਤਾ ਦੱਸ ਕੇ ਪ੍ਰਭਾਵਿਤ ਕੀਤਾ। ਤਾਂ ਇਹਨਾਂ ਨੇ ਕਿਹਾ ਕਿ ਧਾਰਮਿਕ ਰਹੁ ਰੀਤਾਂ ਵਿੱਚ ਪਹਿਲਾਂ ਹੀ ਵਿਘਨ ਪਾਇਆ ਜਾ ਚੁੱਕਾ, ਵਾਹਿਗੁਰੂ ਇਸ ਲਈ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਊਗਾ। ਸਾਡੀ ਪ੍ਰੇਰਨਾ ਕਹਿੰਦਾ ਰੰਗ ਲਿਆਈ, ਉਹ ਸਾਰਿਆਂ ਨੂੰ ਬਾਹਰ ਲਿਆਉਣ 'ਚ ਰਾਜੀ ਹੋ ਗਏ। ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਸਿੱਖ ਪਰੰਪਰਾ ਕਹਿੰਦਾ ਪੰਜਾਂ ਪਿੰਡਾਂ ਦਾ ਫੈਸਲਾ ਅੰਤਮ ਹੁੰਦਾ। ਤਾਂ ਇਹਦੇ ਤਹਿਤ ਕਹਿੰਦਾ ਸਾਰੇ ਇੱਕ ਸੌ ਪੈਂਤੀ ਜਿਹੜੇ ਬੰਦੇ ਸੀ ਬਿਨਾਂ ਇੱਕ ਵੀ ਗੋਲੀ ਚਲਾਇਆ ਇੱਕ ਕਤਾਰ 'ਚ ਪਾਵਨ ਸਥਾਨ ਤੋਂ ਬਾਹਰ ਆ ਗਏ। ਇਹ ਇੱਕ ਬੜੀ ਕਹਿੰਦਾ ਖਤਰਨਾਕ ਸਥਿਤੀ ਦਾ ਸ਼ਾਂਤਮਈ ਅੰਤ ਸੀ। ਗੁਰਦੇਵ ਸਿੰਘ ਕੌਂਕੇ ਨੂੰ ਉਹਦੇ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਕਹਿ ਲਈਏ ਵੀ ਇਹਨਾਂ ਨੇ ਖਾੜਕੂ ਸਿੰਘਾਂ ਤੋਂ ਖਾਲੀ ਕਰਵਾਇਆ। ਤਾਂ ਬਾਹਰ ਆਉਣ ਵਾਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੁੱਲ੍ਹੀ ਥਾਂ 'ਚ ਕਤਾਰਾਂ 'ਚ ਬਿਠਾਇਆ ਗਿਆ। ਇਹਨਾਂ ਵਿੱਚੋਂ ਤੀਹ ਔਰਤਾਂ ਤੇ ਬੱਚੇ ਸਨ ਜਿਨ੍ਹਾਂ ਨੂੰ ਆਜ਼ਾਦ ਕਰ ਦਿੱਤਾ ਗਿਆ। ਹਾਲਾਂਕਿ ਬੰਦਿਆਂ ਨੂੰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਗਿਆ। ਉਹ ਅੱਠ ਘੰਟੇ ਤੋਂ ਵੱਧ ਸਮਾਂ ਹਰਿਮੰਦਰ ਸਾਹਿਬ ਦੇ ਅੰਦਰ ਰਹੇ ਸਨ ਤੇ ਹੁਣ ਪੰਜ ਇਸ਼ਨਾਨਾਂ ਕਰਨ ਲਈ ਉਹਨਾਂ ਨੇ ਸੰਘਣੀ ਕਤਾਰ ਬਣਾ ਲਈ। ਜਿਉਂ ਹੀ ਪਹਿਲਾ ਜਥਾ ਨਿਸ਼ਾਨ ਸਾਹਿਬ ਨੇੜਲੇ ਗੇਟ ਤੋਂ ਬਾਹਰ ਨਿਕਲਿਆ, ਨਾਲ ਲੱਗਦੀਆਂ ਇਮਾਰਤਾਂ ਦੀਆਂ ਛੱਤਾਂ 'ਤੇ ਬੈਠੇ ਸੀ ਆਰ ਪੀ ਐਫ ਵਾਲਿਆਂ ਨੇ ਗੋਲੀਆਂ ਚਲਾ ਦਿੱਤੀਆਂ।
ਉਹਨਾਂ ਨੇ ਇਹ ਸੋਚਿਆ, ਇਹਨਾਂ ਨੇ ਇਹ ਸਫਾਈ ਦਿੱਤੀ ਉੱਥੇ ਕਿ ਖਾੜਕੂ ਫਰਾਰ ਹੋ ਰਹੇ ਆ, ਪਰ ਕਹਿੰਦਾ ਕਿਸੇ ਨੂੰ ਗੋਲੀ ਨਹੀਂ ਲੱਗੀ ਹੈਗੀ। ਸਵੇਰੇ ਛੇ ਵਜੇ ਤੱਕ ਆਪਰੇਸ਼ਨ ਖਤਮ ਹੋ ਗਿਆ ਤੇ ਦਰਬਾਰ ਸਾਹਿਬ ਦੀਆਂ ਜਿਹੜੀਆਂ ਧਾਰਮਿਕ ਰਹੁ ਰੀਤਾਂ ਸੀਗੀਆਂ ਇਹ ਬਹਾਲ ਕਰ ਦਿੱਤੀਆਂ ਗਈਆਂ। ਗਿਆਨੀ ਕਿਰਪਾਲ ਸਿੰਘ, ਜਿਨ੍ਹਾਂ ਨੇ ਜਿਨ੍ਹਾਂ ਨੂੰ ਛੱਬੀ ਜਨਵਰੀ ਉੱਨੀ ਸੌ ਚੁਰਾਸੀ ਨੂੰ ਦਮਦਮੀ ਟਕਸਾਲ ਦੇ ਸਰਬੱਤ ਖਾਲਸਾ ਵੱਲੋਂ ਬਰਖਾਸਤ ਕੀਤਾ ਗਿਆ ਸੀ ਤੇ ਉਦੋਂ ਤੋਂ ਕੰਪਲੈਕਸ ਵਿੱਚ ਦਾਖਲ ਨਹੀਂ ਹੋ ਸਕੇ ਸਨ, ਉਸ ਤੋਂ ਬਾਅਦ ਪਹਿਲੀ ਵਾਰ ਦੋ ਮਈ ਨੂੰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਸਾਹਿਬ ਸਿੰਘ ਤੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰੀਤਮ ਸਿੰਘ ਸਮੇਤ ਫਿਰ ਉੱਥੇ ਨਤਮਸਤਕ ਹੋਏ। ਇਹਨਾਂ ਤਿੰਨਾਂ ਸਿੰਘ ਸਾਹਿਬਾਨਾਂ ਨੇ ਇੱਕ ਹਸਤਾਖਰ ਪ੍ਰੈਸ ਬਿਆਨ ਰਾਹੀਂ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਮਰਿਆਦਾ ਬਹਾਲੀ ਦਾ ਸਵਾਗਤ ਕੀਤਾ। ਇਹ ਆਪਰੇਸ਼ਨ ਦੀ ਅਸਿੱਧੀ ਹਮਾਇਤ ਸੀਗੀ। ਅਸਲ 'ਚ ਇਹ ਐਨ ਐਸ ਜੀ ਦੇ ਦਾਖਲੇ ਨੂੰ ਸੋਲਾਂ ਫਰਵਰੀ ਉੱਨੀ ਸੌ ਛਿਆਸੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਏ ਸਰਬੱਤ ਖਾਲਸੇ ਵਿੱਚ ਲਏ ਗਏ ਫੈਸਲੇ ਨਾਲ ਸੰਕੇਤਕ ਰੂਪ ਵਿੱਚ ਜੋੜਨਾ ਸੀ, ਜਿੱਥੇ ਇਹ ਫੈਸਲਾ ਕੀਤਾ ਗਿਆ ਸੀ ਕਿ ਸ੍ਰੀ ਦਰਬਾਰ ਸਾਹਿਬ ਨੂੰ ਧੱਕੇ ਨਾਲ ਕਾਬਜ਼ ਹੋਏ ਬੈਠੇ ਖਾੜਕੂਆਂ ਤੇ ਇਹਨਾਂ ਤੋਂ ਖਾਲੀ ਕਰਵਾਇਆ ਜਾਵੇ। ਸਰਦਾਰ ਬਰਨਾਲਾ ਤੇ ਉਹਨਾਂ ਦੇ ਕੁਝ ਕੈਬਨਿਟ ਸਾਥੀਆਂ ਤੇ ਐਸ ਜੀ ਪੀ ਦੇ ਪ੍ਰਧਾਨ ਕਾਬਲ ਸਿੰਘ ਵੀ ਦੋ ਮਈ ਨੂੰ ਦਰਬਾਰ ਸਾਹਿਬ ਆਏ। ਸੁਰੱਖਿਆ ਬਲ ਦਿਨ ਚੜ੍ਹਨ ਤੋਂ ਪਹਿਲਾਂ ਹੀ ਦਰਬਾਰ ਸਾਹਿਬ ਦੀ ਹਦੂਦ ਚੋਂ ਨਿਕਲ ਗਏ। ਹਾਲਾਂਕਿ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਜਾਂਦੇ ਕੱਪੜਿਆਂ ਵਾਲੇ ਸਾਦੇ ਕੱਪੜਿਆਂ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਦੋ ਮਹੀਨੇ ਤੋਂ ਵੱਧ ਸਮੇਂ ਲਈ ਤਾਇਨਾਤ ਰੱਖਿਆ ਗਿਆ ਸੀ। ਕੰਪਲੈਕਸ 'ਚ ਦਾਖਲ ਹੋਣ ਤੋਂ ਪਹਿਲਾਂ ਪੁਲਿਸ ਵੱਲੋਂ ਸ਼ਰਧਾਲੂਆਂ ਦੀ ਤਲਾਸ਼ੀ ਵੀ ਕਹਿ ਲਈਏ ਵੀ ਜਾਰੀ ਰਹੀ, ਤਲਾਸ਼ੀ ਵੀ ਲਈ ਜਾਂਦੀ ਸੀਗੀ। ਆਪਰੇਸ਼ਨ ਦੌਰਾਨ ਵੱਖ-ਵੱਖ ਜਥੇਬੰਦੀਆਂ ਦੇ ਪਚਵੰਜਾ ਸਿੰਘ ਫੜੇ ਗਏ ਸੀ। ਪੁਲਿਸ ਨੇ ਖਾੜਕੂ ਥਾਪੇ ਸ੍ਰੀ ਅਕਾਲ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਅਤੇ ਯੂਨਾਈਟਿਡ ਅਕਾਲੀ ਦਲ ਦੇ ਸਾਬਕਾ ਸਕੱਤਰ ਸੂਰਤ ਸਿੰਘ ਖਾਲਸਾ ਸਮੇਤ ਹੋਰ ਕਈ ਸਿੱਖਾਂ ਦੇ ਖਿਲਾਫ ਆਈ ਪੀ ਤੇ ਟਾਡਾ ਕਾਨੂੰਨ ਤਹਿਤ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ। ਤਰਨਤਾਰਨ ਸਮੇਤ ਹੋਰ ਗੁਰਦੁਆਰਿਆਂ ਦੀ ਕਾਰਵਾਈ ਦੌਰਾਨ ਦੋ ਗ੍ਰਨੇਡ ਤੇ ਕੁਝ ਛੋਟੇ ਹਥਿਆਰ ਵੀ ਮਿਲੇ, ਤਾਂ ਉੱਥੇ ਕੋਈ ਖਾੜਕੂ ਨਹੀਂ ਸੀ। ਗੁਰਦੁਆਰਾ ਰਾਮਦਾਸ ਜੀ ਅਤੇ ਕੁਝ ਅਣਅਧਿਕਾਰਤ ਕਬਜ਼ਾਕਾਰੀਆਂ ਨੂੰ ਬਾਹਰ ਕੱਢਿਆ ਗਿਆ ਤੇ ਇਹਦਾ ਕੰਟਰੋਲ ਮੁੜ ਸਥਾਨਕ ਪ੍ਰਬੰਧਕ ਕਮੇਟੀ ਨੂੰ ਫਿਰ ਸੌਂਪਿਆ ਗਿਆ। ਤਾਂ ਆਪਰੇਸ਼ਨ ਦਾ ਇੱਕ ਅਣਕਿਆਸਿਆ ਹਾਸਲ ਐਨ ਐਸ ਜੀ ਕਮਾਂਡੋ ਨੂੰ ਪਵਿੱਤਰ ਸਥਾਨ 'ਚ ਕੰਮ ਕਰਨ ਦੇ ਤਰੀਕੇ ਬਾਰੇ ਮਿਲਿਆ ਤਜਰਬਾ ਸੀ। ਇਹ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਤੋਂ ਜਾਣੂ ਹੋਣਾ, ਧਾਰਮਿਕ ਸੰਵੇਦਨਾਵਾਂ ਪ੍ਰਤੀ ਸੰਵੇਦਨਸ਼ੀਲਤਾ ਤੇ ਖਾੜਕੂਆਂ ਦਾ ਸਾਹਮਣਾ ਕਰਨਾ ਸੀ। ਮਈ ਅਠਾਸੀ 'ਚ ਆਪਰੇਸ਼ਨ ਬਲੈਕ ਥੰਡਰ ਲਈ ਦੁਬਾਰੇ ਬੁਲਾਏ ਜਾਣ ਤੇ ਇਹ ਤਜਰਬਾ ਕਹਿੰਦਾ ਕੰਮ ਆਇਆ। ਫਿਰ ਸਰਕਾਰ ਨੇ ਇਸ ਆਪਰੇਸ਼ਨ ਨੂੰ ਕੋਈ ਨਾਮ ਨਹੀਂ ਦਿੱਤਾ, ਪਰ ਅਠਾਸੀ ਦੇ ਆਪਰੇਸ਼ਨ ਤੋਂ ਪਹਿਲਾਂ ਕੀਤੀ ਗਈ ਕਾਰਵਾਈ ਵਜੋਂ ਇਸ ਨੂੰ ਆਮ ਤੌਰ 'ਤੇ ਆਪਰੇਸ਼ਨ ਬਲੈਕ ਥੰਡਰ ਕਿਹਾ ਜਾਂਦਾ ਹੈ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਬਾਕੀ ਆਪਣੇ ਜਿਹੜੇ ਸੁਝਾਅ ਹੈ, ਕੋਈ ਗੱਲਬਾਤ ਹੇਠ ਉੱਪਰ ਤੁਹਾਨੂੰ ਲੱਗਦੀ ਹੈ, ਉਹ ਤੁਸੀਂ ਕਮੈਂਟਾਂ ਵਿੱਚ ਵੀ ਦੱਸ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।